ਲੱਖ ਦਾਤਾ ਪੀਰ ਲਾਲਾਂ ਵਾਲੀ ਸਰਕਾਰ ਦਾ ਇਹ ਲੰਗਰ ਆ ਪਿੰਡ ਕੋਟਲਾ।
ਅੱਜ ਅਸੀਂ ਪਿੰਡ ਕੋਟਲਾ ਨਿਹੰਗ ਤੇ ਟੱਪਰੀਆਂ ਤੇ ਬੰਦੇ ਮਾਹਲਾਂ ਤੋਂ ਉਗਰਾਹੀ ਕਰਕੇ ਲੱਖ ਦਾਤਾ ਪੀਰ ਲਾਲਾਂ ਵਾਲੀ ਸਰਕਾਰ ਦੀ ਪਿੰਡ ਤਾਰਾਪੁਰ ਲੈ ਕੇ ਲੰਗਰ ਲੈ ਕੇ ਜਾ ਰਹੇ ਹਾਂ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿਆਲੀਵਾਂ ਲੰਗਰ ਹੈ। ਸਰਦਾਰ ਸਰੂਪ ਸਿੰਘ ਜੀ ਠੇਕੇਦਾਰ ਤੇ ਉਹਨਾਂ ਦੇ ਮਤਲਬ ਕਿ ਪਰਿਵਾਰਕ ਮੈਂਬਰ ਤੇ ਜਿਹੜੇ ਨਾਲ ਸ- ਸੰਗੀ ਸਵਾਤੀ ਜੁੜੇ ਹੋਏ ਆ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਅਸੀਂ ਲੰਗਰ ਲੈ ਕੇ ਤਾਰਾਪੁਰ ਦਰਗਾਹ ਤੇ ਲੈ ਕੇ ਜਾ ਰਹੇ ਹਾਂ। ਜਿੰਨੇ ਵੀ ਸਾਡੇ ਮਤਲਬ ਕਿ ਸਾਡੇ ਬੜੇ ਆ, ਛੋਟੇ ਆ, ਕਿਸੇ ਨੇ ਦਸ, ਕਿਸੇ ਨੇ ਵੀਹ ਦੇ ਕੇ ਲੰਗਰ ਦੇ ਵਿੱਚ ਸੇਵਾ ਨਿਭਾਈ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰਮਾਤਮਾ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਖਜ਼ਾਨੇ ਭਰੇ ਰਹੇ ਮਾਲਕ ਦੀ ਕਿਰਪਾ ਦੇ ਨਾਲ। ਤੇ ਤੁਹਾਡੇ ਸਾਹਮਣੇ ਸਾਡੇ ਬੂਟਾ ਮਾਮਾ ਜੀ ਦਾ ਟਰੈਕਟਰ ਆਏ ਪਿਆ, ਸਾਡੇ ਉਹਨਾਂ ਦੇ ਅ, ਭਤੀਜੇ, ਬੇਟੇ ਹੈਰੀ ਹੋਣੀ ਤੇ ਸਾਰੇ ਸਾਡੇ ਭਰਾ ਪਹੁੰਚੇ ਹੋਏ, ਸਾਡੇ ਪ੍ਰਧਾਨ ਕਲੱਬ ਦੇ ਪ੍ਰਧਾਨ ਜਸਵੀਰ ਸਿੰਘ ਹੈਪੀ ਤੇ ਸਾਡੇ ਸਾਧ ਅੰਕਲ ਆ, ਸਾਡੇ ਟੋਨੀ ਹਲਵਾਈ ਜੀ, ਇਹਨੇ ਆਪਣੀ ਹਲਵਾਈ ਦੀ ਉੱਥੇ ਸੇਵਾ ਨਿਭਾਉਣੀ ਆ, ਸਾਡੇ ਹਰਚੰਦ ਸਿੰਘ ਜੀ ਚਾਚਾ ਜੀ, ਬਾਕੀ ਸਾਡੇ ਕਲੱਬ ਦੇ ਸਾਰੇ ਮੈਂਬਰ ਆ। ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਂ ਇੱਕ ਸਮੂਹ ਸੰਗਤ ਨੂੰ, ਪਿੰਡ ਵਾਲਿਆਂ ਨੂੰ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਬੇਨਤੀ ਵੀ ਕੱਲ੍ਹ ਨੂੰ ਤਾਰਾਪੁਰ ਆਪਣੀ ਉਨੱਤੀ ਮਈ ਨੂੰ ਵੱਧ ਤੋਂ ਵੱਧ ਉੱਥੇ ਸੇਵਾ ਨਿਭਾਓ ਤੇ ਆ ਕੇ ਬਾਬਾ ਜੀ ਦਾ ਆਪਦਾ ਲੱਖ ਦਾਤਾ ਪੀਰ ਦਾ ਆਸ਼ੀਰਵਾਦ ਲਓ। ਬਹੁਤ ਸੰਗਤ ਉੱਥੇ ਢੁਕਦੀ ਆ, ਆ ਕੇ ਹਰੇਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਲੱਖ ਦਾਤਾ ਪੀਰ ਤੋਂ। ਕਦੇ ਕੋਈ ਖਾਲੀ ਝੋਲੀ ਕਿਸੇ ਨੂੰ ਮੋੜਦਾ ਨਹੀਂ ਹੈਗਾ, ਖਾਲੀ ਝੋਲੀਆਂ ਲੋਕ ਲੈ ਕੇ ਆਉਂਦੇ ਆ, ਉੱਥੇ ਉਹ ਭਰ ਕੇ ਹੀ ਭੇਜਦਾ, ਇੰਨੀ ਬਾਬੇ ਦੀ ਬਰਕਤ ਆ। ਜੈ ਲੱਖ ਦਾਤਾ ਪੀਰ।
ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਜ਼ੋਰਾ, ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਜ਼ੋਰਾ ਜ਼ੋਰੀ। ਤੇਰੇ ਲੜ ਲੱਗੀਆਂ ਵੇ ਰਹਿਣਾ ਬਣ ਤੇਰਾ ਪਰਛਾਵਾਂ, ਰੱਬ ਰੱਖੇ ਖੈਰਾਂ ਵੇ ਤੇਰੀ ਆਈ ਮੈਂ ਮਰ ਜਾਵਾਂ, ਆਈ ਮੈਂ ਮਰ ਜਾਵਾਂ, ਆਈ ਮੈਂ ਮਰ ਜਾਵਾਂ। ਤੇਰੇ ਲੜ ਲੱਗੀਆਂ ਵੇ ਰਹਿਣਾ ਬਣ ਤੇਰਾ ਪਰਛਾਵਾਂ, ਰੱਬ ਰੱਖੇ ਖੈਰਾਂ ਵੇ ਮੈਂ ਮਰ ਜਾਵਾਂ। ਤੇਰੀ ਤੇ ਮੇਰੀ ਵੇ, ਤੇਰੀ ਤੇ ਮੇਰੀ ਵੇ ਸੋਹਣੇ ਰੱਬ ਨੇ ਬਣਾਈ ਜੋੜੀ, ਮੈਂ ਆਪ ਨਾ ਲਾਈਆਂ ਵੇ।
ਜ਼ੋਰਾ ਜ਼ੋਰੀ, ਜ਼ੋਰਾ ਜ਼ੋਰੀ। ਆਪ ਨਾ ਲਾਈਆਂ ਵੇ ਸੋਹਣਿਆ, ਲੱਗੀਆਂ ਜ਼ੋਰਾ ਜ਼ੋਰੀ। ਮੈਂ ਆਪ ਨਾ ਲਾਈਆਂ ਵੇ ਸੋਹਣਿਆ, ਲੱਗੀਆਂ ਜ਼ੋਰਾ ਜ਼ੋਰੀ। ਇੱਕ ਤਾਰਾ ਵੱਜਦਾ ਵੇ, ਇੱਕ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਮੋਰੀ।
ਇੱਕ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਮੋਰੀ।
ਇੱਕ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਮੋਰੀ।
ਇੱਕ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਮੋਰੀ।
ਆ ਵਿਆਹ ਕਰਵਾਈਏ ਵੇ,
ਆ ਵਿਆਹ ਕਰਵਾਈਏ ਵੇ,
ਆ ਵਿਆਹ ਕਰਵਾਈਏ ਵੇ, ਰਾਂਝਣਾ ਤੂੰ ਕਾਲਾ ਮੈਂ ਗੋਰੀ। ਇੱਕ ਤਾਰਾ, ਇੱਕ ਤਾਰਾ, ਇੱਕ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਮੋਰੀ।
ਇੱਕ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਮੋਰੀ। ਇੱਕ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਮੋਰੀ।
ਮੈਂ ਆਪ ਨਾ ਲਾਈਆਂ ਵੇ ਰਾਂਝਣਾ, ਲੱਗੀਆਂ ਜ਼ੋਰਾ ਜ਼ੋਰੀ।
ਮੈਂ ਆਪ ਨਾ ਲਾਈਆਂ ਵੇ ਰਾਂਝਣਾ, ਲੱਗੀਆਂ ਜ਼ੋਰਾ ਜ਼ੋਰੀ।
ਮੈਂ ਆਪ ਨਾ ਲਾਈਆਂ ਵੇ ਰਾਂਝਣਾ, ਲੱਗੀਆਂ ਜ਼ੋਰਾ ਜ਼ੋਰੀ। ਕਜਰਾ ਮੁਹੱਬਤ ਵਾਲਾ, ਕਜਰਾ ਮੁਹੱਬਤ ਵਾਲਾ,
ਮੁਹੱਬਤ ਵਾਲਾ,
ਅੱਖੀਆਂ ਮੇਂ ਐਸਾ ਡਾਲਾ,
ਅੱਖੀਆਂ ਮੇਂ ਐਸਾ ਡਾਲਾ।
ਕਜਰਾ ਮੁਹੱਬਤ ਵਾਲਾ, ਅੱਖੀਆਂ ਮੇਂ ਐਸਾ ਡਾਲਾ,
ਕਜਰਾ ਮੁਹੱਬਤ ਵਾਲਾ, ਅੱਖੀਆਂ ਮੇਂ ਐਸਾ ਡਾਲਾ।
ਕਜਰੇ ਨੇ ਲੈ ਲਈ ਮੇਰੀ ਜਾਨ।
ਹਾਏ ਮੈਂ ਤੇਰੇ ਕੁਰਬਾਨ, ਹਾਏ ਮੈਂ ਤੇਰੇ ਕੁਰਬਾਨ।
ओ दुनिया है मेरे पीछे, दुनिया है मेरे पीछे, लेकिन मैं तेरे पीछे।
ਦੁਨੀਆ ਹੈ ਮੇਰੇ ਪਿੱਛੇ, ਲੇਕਿਨ ਮੈਂ ਤੇਰੇ ਪਿੱਛੇ।
अपना बना ले मेरी जान।
ਹਾਏ ਮੈਂ ਤੇਰੇ ਕੁਰਬਾਨ, ਹਾਏ ਮੈਂ।